ਸਾਡੇ ਫੌਜ ਦੇ ਜਵਾਨ ਜਿਸ ਬਹਾਦੁਰੀ ਦੇ ਨਾਲ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਰਹੱਦ ਉੱਤੇ ਦੇਸ਼ ਦੀ ਸੁਰੱਖਿਆ ਲਈ ਆਪਣਾ ਫਰਜ਼ ਨਿਭਾਉਂਦੇ ਵਿਖਾਈ ਦਿੰਦੇ ਨੇ, ਉੱਥੇ ਹੀ ਇਹ ਜਵਾਨ ਦੇਸ਼ ਦੀ ਜਨਤਾ ਦੇ ਜਾਨ ਮਾਲ ਦੀ ਰੱਖਿਆ ਕਰਦੇ ਵੀ ਦਿਖਾਈ ਨਜ਼ਰ ਆਉਂਦੇ ਨੇ, ਜਿਸ ਦੀ ਮਿਸਾਲ ਇਸ viral video ਵਿੱਚ ਵੇਖਣ ਨੂੰ ਮਿਲ ਰਹੀ ਹੈ। ਇਹ ਵੀਡੀਓ ਹੈ ਗੁਰਦਾਸਪੁਰ ਦੇ ਰਾਵੀ ਦਰਿਆ ਉੱਤੇ ਪੈਂਦੇ ਕਨੀਏ ਦੇ ਬੇਟ ਦੀ, ਜਿੱਥੇ ਰਾਵੀ ਦਰਿਆ ਉੱਤੇ ਬਣੇ ਪੁਲ ਤੋਂ ਇੱਕ ਔਰਤ ਨੇ ਆਤਮ ਹੱਤਿਆ ਕਰਨ ਦੇ ਤੇਜ਼ ਵਹਾਅ ਵਿੱਚ ਛਾਲ ਮਾਰ ਦਿੱਤੀ ਅਤੇ ਘਟਨਾ ਸਥਾਨ ਤੋਂ ਚਾਰ ਸੌ ਮੀਟਰ ਦੂਰ ਰਾਵੀ ਦਰਿਆ ਵਿੱਚ ਫੌਜ ਦੇ ਕੁਝ ਜਵਾਨ ਕਿਸ਼ਤੀ ਵਿੱਚ ਗਸ਼ਤ ਕਰ ਰਹੇ ਸੀ। ਉਦੋਂ ਉਹਨਾਂ ਦੀ ਨਜ਼ਰ ਡੁੱਬਦੀ ਔਰਤ ਤੇ ਪਈ ਤਾਂ ਉਹਨਾਂ ਇਸ ਔਰਤ ਨੂੰ ਵਹਾਅ ਵਿੱਚੋਂ ਫੜ ਲਿਆ ਤੇ ਕਿਸ਼ਤੀ ਵਿੱਚ ਖਿੱਚ ਕੇ ਉਸ ਦੀ ਜਾਨ ਬਚਾ ਲਈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨੇ ਆਤਮ ਹੱਤਿਆ ਕਰਨ ਦੇ ਮਕਸਦ ਤੋਂ ਰਾਵੀ ਦਰਿਆ ਵਿੱਚ ਛਾਲ ਮਾਰ ਦਿੱਤੀ ਸੀ ਤੇ ਇਹ ਤੀਵੀਂ ਪਿੰਡ ਕਨੀਏ ਦੇ ਬੇਟ ਦੀ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇਹ ਫੌਜ ਦੇ ਜਵਾਨ ਜੰਮੂ ਕਸ਼ਮੀਰ ਰਾਈਫਲਸ ਬਟਾਲੀਅਨ ਦੇ ਦੱਸੇ ਜਾ ਰਹੇ ਨੇ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਜਿਸ ਮੌਕੇ ਮਹਿਲਾ ਨੇ ਦਰਿਆ 'ਚ ਛਾਲ ਮਾਰੀ ਸੀ, ਉਸ ਸਮੇਂ ਦਰਿਆ ਕੰਢੇ ਕਾਫੀ ਲੋਕ ਮੂਕ ਦਰਸ਼ਕ ਬਣੇ ਖੜੇ ਵਿਖਾਈ ਦਿੱਤੇ, ਪਰ ਕਿਸੇ ਨੇ ਵੀ ਅੱਗੇ ਆ ਕੇ ਮਹਿਲਾ ਦੀ ਜਾਨ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉੱਥੇ ਹੀ ਫੌਜੀ ਜਵਾਨਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਉਹ ਸਿਰਫ ਬਾਰਡਰ ਤੇ ਹੀ ਦੇਸ਼ ਦੀ ਰੱਖਿਆ ਨਹੀਂ ਕਰਦੇ, ਸਗੋਂ ਹਰ ਥਾਂ ਤੇ ਦੇਸ਼ ਵਾਸੀਆਂ ਦੀ ਸੇਵਾ ਲਈ ਮੌਜੂਦ ਨੇ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।